ਜੀਐਮ ਸਰੋਂ ਦਾ ਟ੍ਰੇਲ ਪਿਛਲੇ 3 ਸਾਲਾਂ ਤੋਂ ਖੇਤੀਬਾੜੀ ਯੂਨੀਵਰਸਿਟੀ ਚੱਲ ਰਿਆ ਜੀਐਮ ਕਪਾ ਨੇ ਪੂਰੀ ਨਰਮਾ ਪੱਤੀ ਨੂੰ ਕੈਂਸਲ ਪੱਤੀ ਬਣਾਤਾ ਜੀਐਮ ਸਰੋਂ ਦਾ ਟ੍ਰੇਲ ਲਿਆ ਕੇ ਸਾਨੂੰ ਜ਼ਹਿਰੀਲਾ ਸਾਗ ਸਾਡੀਆਂ ਥਾਲੀਆਂ ਚੋਂ ਇਹ ਕੇਂਦਰ ਸਰਕਾਰ ਸਰਕਾਰ ਪੁੱਛਣਾ ਚਾਹੁੰਦੀ ਆ ਕੇਂਦਰ ਨੇ ਕਿਹਾ ਕਿ ਇੰਡੀਆ ਤੋਂ ਬਾਹਰ ਵੀ ਜੇ ਕੋਈ ਬੀਜ ਦੀ ਖੋਜ ਕਰ ਰਿਹਾ ਉਹਨੂੰ ਵੀ ਲਾਇਸੈਂਸ ਦਿੱਤਾ ਜਾਊਗਾ ਇਹਦਾ ਮਤਲਬ ਵੱਡੀਆਂ ਮਲਟੀਨੇਸ਼ਨ ਕੰਪਨੀਆਂ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਮੁਲਕ ਚ ਬੀਜ ਵੇਚਣ ਦਾ ਅਧਿਕਾਰ ਕੇਂਦਰ ਦੇ ਰਹੀ ਹੈਗੀਆ ਬਾਇਰ ਸੈਂਟੈਂਟਾ ਹੋਇਸ ਤਰ੍ਹਾਂ ਦੀਆਂ ਕੰਪਨੀਆਂ ਦੁਨੀਆ ਦੀ 75% ਖੇਤੀ ਖੋਜ ਨੂੰ 75% ਬੀਜਾਂ ਨੂੰ 75% ਪੈਸਟੀਸਾਈਡ ਨੂੰ ਕੰਟਰੋਲ ਕਰਦੀਆਂ ਨੇ ਉਹ ਬੀਜ ਨੇ ਕੰਟਰੋਲ ਕਰਨਗੇ ਸਾਡੀ ਖੇਤੀ ਵੀ ਕੰਟਰੋਲ ਕਰਨਗੇ ਪਹਿਲਾਂ ਬਿਮਾਰੀਆਂ ਲਾਉਣੀਆਂ ਜ਼ਹਿਰ ਦੇ ਕੇ ਤੇ ਫਿਰ ਦਵਾਈਆਂ ਵੇਚਣੀਆਂ ਇਹ ਸੀਡ ਬਿੱਲ ਸੂਬਿਆਂ ਦੇ ਅਧਿਕਾਰਾ ਸਾਡੀ ਖੇਤੀ ਵੱਡਾ ਹਮਲਾ ਹੁਣ ਜੇ ਸਸਤੀ ਕਣਕ ਸਸਤਾ ਦੁੱਧ ਸਸਤੀ ਮੱਕੀ ਬਾਹਰ ਆਉਣੀਆਂ ਤਾਂ ਇਹ ਖੇਤੀ ਖੇਤਰ ਨੂੰ ਪੂਰੀ ਤਰ੍ਹਾਂ ਸਾਮਰਾਜੀਆਂ ਦੇ ਅਸ਼ਾਰਿਆਂ ਤੇ ਉਜਾੜਨ ਦੀ ਕੋਸ਼ਿਸ਼ ਆ ਬਹੁਤ ਹੀ ਆਦਰin ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੇਂਦਰ ਤੇ ਪੰਜਾਬ ਦੇ ਨਾਲ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਆਪਾਂ ਇੱਥੇ ਇਕੱਤਰ ਹੋਏ ਆ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੜਾ ਵਾਲੇ ਮਸਲੇ ਤੇ ਨਲੈਕੀ ਦਿਖਾਈ ਆ ਉਹ ਜਗਜਾਹਰ ਇਸੇ ਤਰ੍ਹਾਂ ਕੇਂਦਰ ਸਰਕਾਰ ਵੀ ਲਗਾਤਾਰ ਸਾਡੇ ਤੇ ਹਮ ਜਿਹੜਾ ਬਿਜਲੀ ਸੋਧ ਬਿੱਲ 2025 ਆ ਜਿੰਦੇ ਤਹਿਤ ਇਹ ਸਾਫ ਆ ਗੱਲ ਕਿ ਹੁਣ ਜਿਸ ਰੇਟ ਤੇ ਬਿਜਲੀ ਕਾਰਪੋਰੇਟ ਘਰਾਣਿਆਂ ਨੂੰ ਮਿਲੇਗੀ ਉਸੇ ਰੇਟ ਤੇ ਹੀ ਬਿਜਲੀ ਆਮ ਲੋਕਾਂ 1948 ਦੇ ਵਿੱਚ ਜਦੋਂ ਬਿਜਲੀ ਐਕਟ ਹੋਣ ਚਾਇਆ ਤਾਂ ਦੋ ਤਰ੍ਹਾਂ ਦੇ ਲੋਕ ਮੰਨੇਗਾ ਜਿਹੜੇ ਬਿਜਲੀ ਵਰਤਦੇ ਆ ਇੱਕੋ ਆਮ ਲੋਕ ਜਿਹੜੇ ਘਰ ਦਾ ਬਲਬ ਪੱਖਾ ਫਰਿੱਜ ਚਲਾਉਣ ਵਾਸਤੇ ਬਿਜਲੀ ਵਰਤਦੇ ਆ ਉਹਨਾਂ ਨੂੰ ਸਸਤ ਕਟ ਰੇਟ ਤੇ ਬਿਜਲੀ ਮਿਲੇਗੀ ਇਹ ਸਰਕਾਰ ਨੇ ਵਾਅਦਾ ਕੀਤਾ ਦੂਸਰੇ ਪਾਸੇ ਬਿਜਲੀ ਜਿਹੜੇ ਮੁਨਾਫੇ ਲਈ ਵਰਤਦੇ ਆ ਇੰਡਸਟਰੀ ਵਾਸਤੇ ਜਾਂ ਹੋਰ ਬਿਜ਼ਨਸ ਵਾਸਤੇ ਉਹਨਾਂ ਨੂੰ ਬਿਜਲੀ ਕੁਝ ਜਿਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ ਤੇ ਉਹ ਪੈਸਾ ਇਕੱਤਰ ਕਰਕੇ ਆਮ ਲੋਕਾਂ ਨੂੰ ਸਸਤੀ ਬਿਜਲੀ ਦੇਣ ਲਈ ਵਰਤਿਆ ਜਾਵੇ ਇਸ ਤਰ੍ਹਾਂ ਹੀ ਆਮ ਲੋਕਾਂ ਨੂੰ ਜੀ ਦੀ ਸਸਤੀ ਦੇਣ ਵਾਸਤੇ ਸਰਕਾਰ ਕੋਲੋਂ ਵੀ ਪੈਸੇ ਦੇਵੇਗੀ ਜਿਹਨੂੰ ਸਬਸਿਡੀ ਕਹਿੰਦੇ ਆ ਹੁਣ ਸਬਸਿਡੀ ਤੇ ਕ੍ਰੋਸ ਸਬਸਿਡੀ ਦੋਨੋਂ ਖਤਮ ਕਰਕੇ ਜਿਸ ਰੇਟ ਤੇ ਆਮਾਨੀ ਕੇ ਬਿਲੀ ਵਰਤਣਗੇ ਜਾਂ ਵੱਡੇ ਘਰਾਣੇ ਉਸੇ ਰੇਟ ਤੇ ਇੱਕਾ ਬਲਬ ਤੇ ਪੱਖੇ ਵਰਤਣ ਵਾਲੇ ਨੂੰ ਬਿਜਲੀ ਦਿੱਤੀ ਜਾਊਗੀ ਇਹ ਵੱਡਾ ਹੱਲਾ ਸਾਡੇ ਤੇ ਬੋਲਣ ਜਾ ਰਹੇ ਆ ਔਰ ਡਿਸਟ੍ਰਿਬਿਊਸ਼ਨ ਸੈਕਟਰ ਪੂਰੀ ਤਰ੍ਹਾਂ ਕੰਪਨੀਆਂ ਆਪਣੇ ਕੰਟਰੋਲ ਚ ਕਰਨ ਗਿਆ ਔਰ ਇਹ ਕਹਤਾ ਕਿ ਕੋਸਟ ਟੈਰਫ ਉਸ ਦੀ ਬਿਲਚ ਲਿਖਿਆ ਇਹ ਬਿਜਲੀ ਦੇ ਰੇਟ ਹਰ ਫੰਕ ਯਾਨੀ ਕਿ ਹਰ ਸੇਰ ਸਾਰ ਬਿਜਲੀ ਦਾ ਰੇਟ ਵਧੇਗਾ ਔਰ ਕੋਸਟ ਇਫੈਕਟਿਵ ਟੈਰਫ ਦਾ ਮਤਲਬ ਆ ਕਿ ਜਿੰਨਾ ਖਰਚਾ ਆਏਗਾ ਉਹਦੇ ਚ ਕੱਲਾ ਯੂਨਟ ਦਾ ਰੇਟ ਨਹੀਂ ਜੇ ਨੇਰੀ ਤੂਫਾਨ ਨਾਲ ਖੰਬੇ ਟੁੱਟ ਗਏ ਟਰਾਂਸਫਾਰਮਰ ਟੁੱਟ ਗਏ ਤਾਰਾਂ ਟੁੱਟ ਗਈਆਂ ਉਹ ਜਿਹੜੀ ਸਪਲਾਈ ਦੁਬਾਰਾ ਚੱਲੇਗੀ ਉਹ ਖਰਚਾ ਵੀ ਆਮ ਬਿਜਲੀ ਵਰਤਣ ਵਾਲੇ ਗਾਹਕ ਤੇ ਲਾਇਆ ਜਾਵੇਗਾ ਇਹਦਾ ਮਤਨਵਾ ਕੇ ਬਿਜਲੀ ਆਮ ਲੋਕਾਂ ਤੋਂ ਖੋਣ ਦੀ ਤਿਆਰੀ ਆ ਔਰ ਬਿਜਲੀ ਖੇਤਰ ਦੇ ਵਿੱਚ ਜਿਹੜਾ ਇਲੈਕਟ੍ਰੀਕਲ ਕੌਂਸਲ ਬਣਾਉਣੀ ਆ ਕੇਂਦਰ ਦਾ ਬਿਜਲੀ ਮੰਤਰੀ ਉਹਦਾ ਚੇਅਰਪਰਸਨ ਹੋਵੇਗਾ ਸਾਰੇ ਸੈਕਟਰੀ ਸੈਂਟਰ ਦੇ ਵਿੱਚ ਹੋਣਗੇ ਸੂਬਿਆਂ ਦਾ ਬਿਜਲੀ ਖੇਤਰ ਚਰਚਾਰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ ਦੂਸਰਾ ਵੱਡਾ ਹੱਲਾ ਜਿਹੜਾ ਇਹਨਾਂ ਨੇ ਸਾਡੇ ਤੇ ਬੋਲਿਆ ਕਿ ਸੀਡ ਬਿੱਲ 2025 ਲੈ ਕੇ ਆਇਆ ਖੇਤੀ ਤੇ ਖੋਜ ਸੂਬਿਆਂ ਦਾ ਅਧਿਕਾਰ ਖੇਤਰਾ ਸਾਰੇ ਬੀਜਾਂ ਨੂੰ ਹੁਣ ਵੱਡੀਆਂ ਕੰਪਨੀਆਂ ਨੂੰ ਦੇਣ ਜਾ ਰਿਹਾ ਆ ਆਮ ਬੰਦਾ ਹੁਣ ਬੀਜ ਦਾ ਖਰੀਦ-ਵੇਚ ਨਹੀਂ ਕਰ ਸਕੇਗਾ ਔਰ ਕੇਂਦਰ ਸਰਕਾਰ ਨੇ ਸੀਡ ਬਿੱਲ ਤੋਂ ਪਹਿਲਾਂ ਹੀ ਸਾਡੇ ਖੇਤੀ ਖੇਤਰ ਦੇ ਵਿੱਚ ਹੱਲਾ ਬੋਲਿਆ ਹੋਇਆ ਜੀਐਮ ਸਰੋਂ ਦਾ ਟ੍ਰੇਲ ਪਿਛਲੇ 3 ਸਾਲਾਂ ਤੋਂ ਖੇਤੀਬਾੜੀ ਯੂਨੀਵਰਸਿਟੀ ਚੱਲ ਰਿਆ ਜੀਐਮ ਕਪਾਹ ਨੇ ਪੂਰੀ ਨਰਮਾ ਪੱਟੀ ਨੂੰ ਕੈਂਸਲ ਪੱਟੀ ਬਣਾਤਾ ਜੀਐਮ ਸਰੋਂ ਦਾ ਟ੍ਰੇਲ ਲਿਆ ਕੇ ਸਾਨੂੰ ਜ਼ਹਿਰੀਲਾ ਸਾਗ ਸਾਡੀਆਂ ਥਾਲੀਆਂ ਚੋਣੇ ਕੇਂਦਰ ਸਰਕਾਰ ਸਰਕਾਰ ਪੁੱਛਣਾ ਚਾਹੁੰਦੀ ਆ 3 ਸਾਲ ਤੋਂ ਜੀਐਮ ਸਰੋਂ ਦਾ ਟ੍ਰੇਲ ਚੱਲ ਰਿਆ ਪੰਜਾਬ ਸਰਕਾਰ ਇੱਕ ਸ਼ਬਦ ਨਹੀਂ ਬੋਲੀ ਤੇ ਹੁਣ ਪੂਰੇ ਬੀਜ ਜਿਹੜਾ ਕੇਂਦਰ ਤੋਂ ਲਾਇਸੈਂਸ ਲਊਗਾ ਉਹ ਵੇਚ ਸਕੂਗਾ ਕੇਂਦਰ ਨੇ ਕਿਹਾ ਕਿ ਇੰਡੀਆ ਤੋਂ ਬਾਅਦ ਵੀ ਜੇ ਕੋਈ ਬੀਜ ਦੀ ਖੋਜ ਕਰ ਰਿਆ ਉਹਨੂੰ ਵੀ ਲਾਇਸੈਂਸ ਦਿੱਤਾ ਜਾਊਗਾ ਇਹਦਾ ਮਤਲਬ ਵੱਡੀਆਂ ਮਲਟੀਨੇਸ਼ਨ ਕੰਪਨੀਆਂ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸਾਡੇ ਮੁਲਕ 'ਚ ਬੀਜ ਵੇਚਣ ਦਾ ਅਧਿਕਾਰ ਕੇਂਦਰ ਦੇ ਰਹੀ ਹੈਗੀ ਆ ਬਾયર ਸੈਂਜੈਂਟਾ ਉਹ ਇਸ ਤਰ੍ਹਾਂ ਦੀਆਂ ਕੰਪਨੀਆਂ ਦੁਨੀਆ ਦੀ 75% ਖੇਤੀ ਖੋਜ ਨੂੰ 75% ਬੀਜਾਂ ਨੂੰ 75% ਪੈਸਟੀਸਾਈਡ ਨੂੰ ਕੰਟਰੋਲ ਕਰਦੀਆਂ ਨੇ ਉਹ ਬੀਜ ਨੇ ਕੰਟਰੋਲ ਕਰਨਗੇ ਸਾਡੀ ਖੇਤੀ ਵੀ ਕੰਟਰੋਲ ਕਰਨਗੇ ਇਹ ਕਹਦਾ ਕਿ ਕਿਸਾਨ ਆਪਣਾ ਬੀਜ ਰੱਖ ਸਕਦਾ ਪਰ ਕੀ ਕਿਸਾਨ ਖੇਤੀ ਖੋਜ ਕਰ ਸਕਦਾ ਜੇ ਵੱਧ ਝਾੜ ਵਾਲੇ ਬੀਜ ਆਉਣਗੇ ਤਾਂ ਕਿਸਾਨ ਜਿਕਿਹਨਨ ਤੌਰ ਤੇ ਮੰਡੀ ਚ ਕਾਰਪੋਰੇਟ ਕਰਾਣਿਆਂ ਤੋਂ ਬੀਜ ਫਰੀਦਣ ਵਾਸਤੇ ਜਾਵੇਗਾ ਉਹਦੀ ਲੁੱਟ ਹੋਵੇਗੀ ਤੇ ਹੌਲੀ ਹੌਲੀ ਸਾਡੀ ਖੇਤੀ ਤੇ ਕੰਟਰੋਲ ਜਿਹੜਾ seed ਪਹਿਲੇ 2025 ਆ ਉਹਦੇ ਤਹਿਤ ਕਰਨੀਆਂ ਜਿਹੜੀਆਂ ਨੇ ਉਹ ਕੋਸ਼ਸ਼ਾਂ ਹੋਰੀਆਂ ਨੇ ਕਾਰਪੋਰੇਟ ਦੀ ਲੁੱਟ ਤੁਸੀਂ ਦੇਖੋ ਕਿਵੇਂ ਸਰਕਾਰਾਂ ਵਧਾਰੀਆਂ ਨੇ ਕਿ ਬਾਹਰ ਕੰਪਨੀ ਉਹ ਖੇਤੀ ਖੋਜ ਵੀ ਕਰਦੀ ਆ ਖੇਤੀ ਲਈ ਯਿਹੜਾ ਵੀ ਪੈਦਾ ਕਰਦੀ ਆ ਔਰ ਪੈਸਟੀਸਾਈਡ ਵੀ ਤਿਆਰ ਕਰਦੀ ਆ ਤੇ ਉਸ ਤੋਂ ਬਾਅਦ ਪਸ਼ੂਆਂ ਤੇ ਮਨੁੱਖਾਂ ਦੀਆਂ ਦਵਾਈਆਂ ਵੀ ਤਿਆਰ ਕਰਦੀ ਆ ਪਹਿਲਾਂ ਬਿਮਾਰੀਆਂ ਲਾਉਣੀਆਂ ਜ਼ਹਿਰ ਦੇ ਕੇ ਤੇ ਫਿਰ ਦਵਾਈਆਂ ਵੇਚਣੀਆਂ ਇਹ ਸੀਡ ਬਿੱਲ ਸੂਬਿਆਂ ਦੇ ਅਧਿਕਾਰਾਂ ਸਾਡੀ ਖੇਤੀ ਤੇ ਵੱਡਾ ਹਮਲਾ ਇਹ ਰੱਦ ਹੋਣਾ ਚਾਹੀਦਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਆ ਸਰਕਾਰ ਕੁਝ ਹੱਦ ਤੱਕ ਹੋ ਗਿਆ ਪਰ ਗੱਲਾਂ ਹਜੇ ਜ਼ਾਹਰ ਨਹੀਂ ਕਰ ਰਹੀ ਜਿਸ ਤਰ੍ਹਾਂ ਟਰੰਪ ਦੇ ਥੱਲੇ ਨੱਗੇ ਹੋਇਆ ਉਹਦੀਆਂ ਕੁਰਕੀਆਂ ਮੰਨ ਰਿਆ ਫ੍ਰੀ ਟ੍ਰੇਡ ਐਗਰੀਮੈਂਟ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਆ ਬਣੀ ਹੋਈ ਆ ਟਰੰਪ ਦੇ ਕਹਿਣ ਤੇ ਕਿ ਰੂਸ ਤੋਂ ਤੇਲ ਨਹੀਂ ਖਰੀਦਣਾ ਅਕਤੂਬਰ ਚ 18 ਲੱਖ ਬੈਰ ਨਾਲ ਹਰ ਰੋਜ਼ ਇੰਡੀਆ 'ਚ ਤੇਲ ਤੇਲ ਆਉਂਦਾ ਸੀ ਰੂਸ ਤੋਂ ਉਹ ਨਵੰਬਰ ਚ 6,72 ਹਜ਼ਾਰ ਬੈਰ ਲੈ ਗਿਆ ਦਸੰਬਰ ਚ ਕੋਈ ਆਰਡਰ ਨਹੀਂ ਕੀਤਾ ਗਿਆ 800 ਕਰੀਬ ਦੇ ਕਰੋੜ ਸੁਰੱਖਿਆ ਸਮਝੌਤੇ ਅਮਰੀਕਾ ਨਾਲ ਕੀਤੇ ਹੋਇਆ ਇਹਦਾ ਮਤਲਬ ਜੇ ਅਮਰੀਕਾ ਦੇ ਕਹਿਣ ਤੇ ਕਿ ਇੱਥੋਂ ਤੇਲ ਖਰੀਦਣਾ ਇੱਥੋਂ ਨਹੀਂ ਖਰੀਦਣਾ ਇੱਥੋਂ ਹਥਿਆਰ ਖਰੀਦਨੇ ਇੱਥੋਂ ਨਹੀਂ ਖਰੀਦਨੇ ਉਹਦੀ ਟੈਰਫ ਦੀ ਕੁਰਕੀ ਕਰਕੇ ਖਪਾਰੂ ਟੈਰਫ ਫਰੀ ਕੀਤਾ ਹੁਣ ਜੇ ਸਸਤੀ ਕਣਕ ਸਸਤਾ ਦੁੱਧ ਸੁਸਤੀ ਮੱਕੀ ਬਾਰੋਂ ਆਉਣੀ ਆ ਤਾਂ ਇਹ ਖੇਤੀ ਖੇਤਰ ਨੂੰ ਪੂਰੀ ਤਰ੍ਹਾਂ ਸਾਮਰਾਜੀਆਂ ਦੇ ਅਸ਼ਾਰਿਆਂ ਤੇ ਉਜਾੜਨ ਦੀ ਕੋਸ਼ਿਸ਼ ਆ ਏਡੇ ਵੱਲੇ ਆਖੇ ਵੱਡੇ ਹਮਲੇ ਆ ਖੇਤੀ ਖੇਤਰ ਤੇ ਤੇ ਆਖਰੀ ਗੱਲ ਕਿ ਜਿਹੜਾ ਲੇਬਰ ਕੋਡ ਲਿਆਂਦਾ ਉਹ ਮਜ਼ਦੂਰਾਂ ਲਈ ਕੱਲਿਆਂ ਲਈ ਨਹੀਂ ਮਜ਼ਦੂਰਾਂ ਤੇ ਕੱਚੇ ਮਲਾਜ਼ਮਾਂ ਲਈ ਵੀ ਆ ਕਿ ਮਲਾਜ਼ਮ ਨੂੰ ਮਾਲਕ ਜਦੋਂ ਮਰਜ਼ੀ ਕਰ ਸਕਦਾ ਕੱਚੇ ਮਲਾਜ਼ਮ ਨੂੰ ਔਰ ਕਹਿ ਦਿੱਤਾ ਕਿ ਜੇ ਹੜਤਾਲ ਕਰਨੀ ਆ 60 ਦਿਨ ਪਹਿਲਾਂ ਨੋਟਿਸ ਦੇਣਾ ਜਦੋਂ ਕੱਢਣ ਦਾ ਅਧਿਕਾਰ ਦੇਤਾ ਤੇ ਫਿਰ ਜਿਹੜੇ ਨੋਟਿਸ ਦੇਣ ਜਾਣਗੇ ਉਹ ਫੌਰੀ ਕੱਢੇ ਜਾਣਗੇ ਤੋਂ ਐਡੇ ਵੱਡੇ ਹੱਲੇ ਲੋਕਾਂ ਤੇ ਇਹਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਤੁਹਾਨੂੰ ਜੋੜਦਾਰ ਤਰੀਕੇ ਨਾਲ ਮੈਦਾਨ 'ਚ ਨਿੱਤਰਨ ਦੀ ਜਿਹੜਾ ਸੱਦਾ ਦਿੰਦਾ ਕਿ ਆਹ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਇਹਨੀਆਂ ਲੋਕ ਵਿਰੋਧੀ ਪੰਜਾਬ ਵਿਰੋਧੀ ਕਿਸਾਨ ਵਿਰੋਧੀ ਮਜ਼ਦੂਰ ਵਿਰੋਧੀ ਨੀਤੀਆਂ ਦਾ ਮੂੰਹ ਤੋੜ ਜਵਾਬ ਦੇਈਏ ਇਹਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ